ਪਲਟ ਗਿਆ ਜੀ ਗੰਤ ਗੱਲ ਆ ਜੀ ਵਿਕਾਸਕਾਰਕ ਤਾਂ ਹੋਣਾ ਚਾਹੀਦਾ ਜੀ ਬੋਲ ਜੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਦੇਖੋ ਜੀ ਨਾਪੇ ਦਾ ਬੁਰਾ ਹਾਲ ਹੋਇਆ ਪਿਆ ਵੀ ਵਿਕਾਸਕਾਰ ਜੀ ਵਧੀਆ ਤਰੀਕੇ ਨਾਲ ਹੋਣਾ ਚਾਹੀਦਾ ਮੇਨ ਰੋਡ ਆ ਜੀ ਆਪਣਾ ਇਹ ਕਿਹਨਾਂ ਜਿਹੜੀ ਗੱਡੀ ਪਲਟ ਰਹੀ ਅੱਜ ਦੇਖੋ ਜੀ ਕੋਈ ਵੀ ਹਾਦਸਾ ਵੀ ਹੋ ਸਕਦਾ ਸੀ ਇਹਦੇ ਨਾਲ ਜੀ ਚਲੋ ਵਿਚਾਰ ਰਹਿ ਗਿਆ ਪਤਾ ਕੰਨੇ ਚਲੋ ਹਾਂ ਜੀ ਇਸ ਜਗ੍ਹਾ ਦੀ ਕੱਲਾਂ ਸੀ ਸਵੇਰੇ ਵੀਡੀਓ ਪਾਈ ਸੀ ਤੇ ਵੀਡੀਓ ਪੋਂ ਤੋਂ ਆ ਟਰੱਕ ਤੁਸੀਂ ਦੇਖ ਸਕਦੇ ਹੋ ਦਬਿਆ ਪਿਆ ਤਾਂ ਇੱਕ ਕਿਤੇ ਨਾ ਕਿਤੇ ਇਹ ਚੀਜ਼ ਦੀ ਅਸੀਂ ਵੀਡੀਓ ਪਾਈ ਸੀ ਬੋਰਡਾਂ ਘੇਟ ਨਾਪੇ ਜੀ ਉਹ ਹੈ ਵੀ ਕੱਲ ਹੀ ਪਤਾ ਲੱਗਿਆ ਸੀ ਵੀਰ ਜੀ ਕੀ ਕੀ ਹੋਇਆ ਵੀਰੇ ਇੱਦਾਂ ਟ੍ਰੈਫਿਕ ਦੀ ਮੂਰੇ ਟੋਆ ਵੀ ਕੋਈ ਨਹੀਂ ਬੈਠੀ ਜਾਵੇ ਅੱਛਾ ਇਹਦੀ ਗਲਤੀ ਮੰਨਦੇ ਹੋ ਸਰਪਰਸ ਨਹੀਂ ਗਲਤੀ ਹੈ ਸਰਪਰਸ ਨਹੀਂ ਜੀ ਅੱਛਾ ਕਾ ਕੋਲੇ ਨੂੰ ਦਾਦਾ ਕਾਲ ਦੀ ਮਾਲ ਦੀ ਗੱਡੀ ਕਾਰੀ ਭਰੀ ਹੋਈ ਹੈ ਦਾਦਾਪੁਰਾ ਜੀ ਹੈ ਦਾਗਾ ਦਾਗਾ ਕਿੱਥੇ ਜਾਣੀ ਸੀ ਤੂੰ ਇਹ ਕਿਸ਼ਮ ਖੜੇ ਜਾਣਾ ਅੱਛਾ ਇਹਦੇ ਨੁਕਸਾਨ ਵੱਡਾ ਹੋ ਸਕਦਾ ਇਹ ਪਲਟ ਕੇ ਗਈ ਹੋਰੀ ਨੁਕਸਾਨ ਵੱਡਾ ਕਿਹਦੀ ਗਲਤੀ ਮੰਨਦੇ ਹੋ ਸਰਸੰਦੇ ਮੰਨਦਾ ਗਲਤੀ ਕਿਹੜਾ ਠੀਕ ਨਹੀਂ ਕਰ ਸਕਿਆ ਇਹ ਅੱਛਾ ਹਾਂ ਬੋਲ ਕੇ ਬੋਲ ਕੇ ਬੋਲ ਬਾਈ ਨਗਰ ਕੌਂਸਲ ਨਾਲ ਕੀ ਹੈ ਕੀ ਚੱਕਰ ਹੈ ਜੀ ਦੇਖੋ ਜੀ ਇਹ ਕਮਸੇ ਨੂੰ ਇਸ ਤੇ ਰੀਪ ਹੋ ਗਿਆ ਮੈਂ ਇਹ ਫਟਵਰ ਸੁਣਾਵਣਾ ਮੈਂ ਕਹ ਤਾਊਗਾ ਜੀ ਉਹ ਸਾਹਿਬ ਨੂੰ ਤੁਸੀਂ ਇਹ ਜਿਹੜੇ ਦਫੇ ਜਾ ਕੇ ਪ੍ਰਭਾਵੋ ਪਿਛਲੇ ਹਫਤੇ ਇੱਥੇ ਕੋਈ ਸੀਵਰੇਜ ਲੀਕ ਹੋ ਗਿਆ ਸੀਗਾ ਕਿ ਪਟਪਟਾਈ ਕੀਤੀ ਚਲੋ ਪਟਪਟਾਈ ਕਰਕੇ ਸੀਵਰੇਜ ਦਾ ਡੀਪ ਸੈੱਜ ਕਰਤੀ ਪਰ ਆ ਟੋਆਲੀ ਪਰ ਰੈਟਸ ਕਰਕੇ ਅਨੁਸ਼ਾਸਨਿਕ ਨਾਟਕ ਹੋਊਗਾ ਡਰਦਾ ਸੀ ਤਾਂ ਜਿਹੜੀ ਇਹ ਗੱਡੀ ਹੁਣ ਫੱਡੀ ਹੈ ਚਲੋ ਇਹ ਪ੍ਰਭਾਵਾਂ ਨੂੰ ਵੀ ਅਸੀਂ ਮੈਂ ਕਬੜੀ ਫੋਨ ਮਾਰਦਾ ਜੀਸੀ ਵੀ ਲੈ ਕੇ ਆ ਰਹੇ ਨੇ ਦੋਸਤੋ ਬਾਅਦ ਸਾਨੂੰ ਦੇਖਦੇ ਆ ਐਕਸ਼ਨ ਲੈ ਕੇ ਕੋਰਪੋਰੇਟ ਡਿਪ ਦੇ ਅੱਗੇ ਜਿਸ ਤਰ੍ਹਾਂ ਭਾਜੀ ਜਦੋਂ ਉਹ ਕਰਕੇ ਗਏ ਨਾ ਸੀ ਇਸੇ ਮਜੂਜ ਲਿਖੇ ਉਹ ਸਿਰਫ ਐਮ ਸੀ ਨਾਲ ਜੋੜ ਕੇ ਚੱਲੇਗੇ ਬੈਪ ਨਹੀਂ ਉਹ ਚਲੋ ਦੇਖਾਂਗੇ ਟੋਆਰਾਂ ਦੇ ਮੋਬਾਈਲ ਨਹੀਂ ਲੀਕਜ ਹੈ ਲੀਕਜ ਦੇ ਦੁਆਰਾ ਉਹ ਦਿਨਵਾਰ ਸੀ ਕਰਵਾਵਾਂਗੇ ਕਿਉਂਕਿ ਏਰੀਆ ਮੇਰੇ ਵਾਰਡ ਦੇ ਵਿੱਚ ਆਉਂਦਾ ਇਸ ਲਈ ਅਸੀਂ ਆਪ ਲਵੇ ਖੜੀ ਕਰਵਾਵਾਂਗੇ ਹੁਣ ਗੱਡੀ ਕੀ ਪਲਟ ਗਈ ਹੈ ਇਹ ਗੱਡੀ ਪਲਟ ਗਈ ਗੱਡੀ ਬਚਾਉ ਰਿਹਾ ਕਿ ਮੈਂ ਜੀਸੀਬੀ ਮੰਗਵਾ ਲਈ ਜੀਸੀਬੀ ਮਗਵਾ ਕੇ ਮੈਂ ਕੋਈ ਚਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਨੁਕਸਾਨ ਨਹੀਂ ਬਚਾਉ ਰਹਿ ਗਿਆ ਮਾਰਨ ਦੇ ਦੇਣਾ ਦੇ ਦੇ